ਉਹਨਾਂ ਨੇ ਆਏ ਸਾਡੇ ਘਰ ਤੇ ਹਮਲਾ ਕੀਤਾ ਉਧਰੋਂ ਆ ਰਹੇ ਸੀ ਮੋਟਰਸਾਈਕਲ ਤੇ ਗੋਲੀ ਚਲਾਈ ਉਹਨਾਂ ਨੇ ਜੀ ਤਿੰਨ ਫਸੂਲ ਸੀਗੇ ਜੀ ਰਾਣੇ ਤੋਂ ਜੀ ਰੋਹਿਤ ਨਿਆੜ ਜੀਆਂ ਭਈ ਚਾਰ ਗੋਲੀਆਂ ਚਲੀਆਂ ਜੀ ਭਈ ਇੱਕ ਵੀੜ ਤੇ ਲੱਗੀ ਜੀ ਦੋ ਫੈਰ ਕੋਠਿਆਂ ਨੂੰ ਕੀਤੀ ਜੀ ਠੀਕ ਹੈ ਜੀ ਦੋ ਇਕੱਠੇ ਫੈਰ ਹੋਏ ਟਕ ਟਕ ਜਾਨੀ ਉਹ ਬੁੱਟੀ ਕੋ ਸਾਹਮਣੇ ਜੀ ਕਾਰਾਂ ਤੇਰਾ ਮੁੰਡੇ ਸੀਗੇ ਪੰਜ ਛੇ ਮੋਟਰਸਾਈਕਲ ਸੀਗੇ ਵੀਰੇ ਮੌਕੇ ਤੇ ਹੱਥਾਂ ਨੂੰ ਕਬਜ਼ਾ ਵਿੱਚ ਗਿਆ ਮੌਕੇ ਤੇ ਵੀਰੇ ਮਿਲ ਗਿਆ ਸਾਹਮਣੇ ਅਲੋਸਟ ਹੋ ਗਿਆ ਕੀ ਨਾਮ ਤੁਹਾਡਾ ਜਸਪ੍ਰੀਤ ਬਈ ਕਿਹੜਾ ਪਿੰਡ ਹੈ ਕਾਂਟੀਆਂ ਜੀ ਜਸਪ੍ਰੀਤ ਜੀ ਕੀ ਗੱਲ ਬਾਤ ਹੈ ਤੁਹਾਡੇ ਘਰ ਬਈ ਕੁਝ ਵੀ ਨਹੀਂ ਮਾੜੀ ਮੋਟੀ ਦਿਨਦਰ ਚੱਲਦੀ ਸੀਗੀ ਮਾੜੀ ਮੋਟੀ ਫੋਨ ਤੇ ਧਮਕੀਆਂ ਆ ਰਹੀਆਂ ਸੀਗੀਆਂ ਕਹਿੰਦੇ ਨਹਿਰ ਤੇ ਆ ਜਾਓ ਉੱਥੇ ਆ ਜਾਓ ਚਲੋ ਆਪਾਂ ਕੇ ਘਰ ਦੇ ਕਹਿੰਦੇ ਤੁਸੀਂ ਘਰੋਂ ਨਹੀਂ ਨਿਕਲਣਾ ਨਹੀਂ ਜਾਣਾ ਕਿਤੇ ਬਾਕੀ ਉਹਨਾਂ ਨੇ ਆਏ ਸਾਡੇ ਘਰ ਤੇ ਹਮਲਾ ਕੀਤਾ ਉਧਰੋਂ ਆ ਰਹੇ ਸੀ ਮੋਟਰਸਾਈਕਲ ਤੇ ਗੋਲੀ ਚਲਾਈ ਉਹਨਾਂ ਨੇ ਜੀ ਤਿੰਨ ਤਸੋਲ ਸੀਗੇ ਜੀ ਰਾਣੇ ਤੋਂ ਜੀ ਰੋਹਿਤ ਨੇ ਆ ਜੀਆ ਹਾਂ ਰੋਹਿਤ ਨੇ ਆ ਜੀਆ ਇਹ ਕੋੜਲਾ ਸਾਹਿਬ ਵੀ लवली ਵੀ ਰਿਤਿਕ ਤਾਂ ਕਿੰਨੀਆਂ ਗੋਲੀਆਂ ਚਲਾਈਆਂ ਭਈ ਚਾਰ ਗੋਲੀਆਂ ਚਲੀਆਂ ਜੀ ਇੱਕ ਗੱਲ ਅਗੀ ਤਾਂ ਨਹੀਂ ਕਿਸੇ ਦੀ ਨਹੀਂ ਭਈ ਗੇੜ ਤੇ ਕਿੰਨੀਆਂ ਲੱਗੀਆਂ ਭਈ ਇੱਕ ਗੇੜ ਤੇ ਲੱਗੀ ਜੀ ਦੋ ਫੈਰ ਕੋਠਿਆਂ ਨੂੰ ਕਿਤੇ ਜੀ ਠੀਕ ਆ ਜੀ ਦੋ ਇਕੱਠੇ ਫੈਰ ਹੋਏ ਟੱਕ ਟੱਕ ਜਾਣੀ ਉਹ ਬੁੱਟੀ ਕੋ ਸਾਹਮਣੇ ਠੀਕ ਆ ਜੀ ਤੇ ਕੀ ਰੰਜੀਤ ਕਿਸ ਗੱਲ ਤੇ ਆਦਾ ਭਈ ਕੁਝ ਵੀ ਨਹੀਂ ਇੱਦੀ ਕੰਮਕਾਰ ਤੋਂ ਜਾਂ ਮਾੜੀ ਮੋਟੀ ਸਾਡੇ ਤੋਂ ਹੀ ਮਸ਼ੀਨਾਂ ਰਾਣੀ ਤੋਂ ਮਸ਼ੀਨ ਆਪਾਂ ਮੁੰਡਾ ਮੁੰਡਾ ਦਾ ਕੰਮ ਕਰੀਦਾ ਜੀ ਬਾਕੀ ਆ ਥੋੜੀ ਮੁੰਡੇ ਸਾਡੇ ਭੂਆ ਦਾ ਮੁੰਡਾ ਹੀ ਉਦੀ ਮੜੀ ਮੁੱਟੀ ਕਜਾ ਹੋਈ ਥੱਪੜ ਥੱਪੜ ਉਹਨਾਂ ਨੇ ਮਾਰੀ ਜੀ ਰਾਤ ਨੂੰ ਪਾਰਟੀ ਚ ਬੁਲਾ ਕੇ ਆਪਾਂ ਗੱਲ ਕੀਤੀ ਭਾਜੀ ਕੀ ਹੋਇਆ ਜੀ ਉਹ ਸਾਨੂੰ ਉਲਟਾ ਕਹਿ ਰਹੇ ਤੁਸੀਂ ਆਜੋ ਟੈਂਪਾਂ ਦੇ ਸਨ ਆਪਾਂ ਕਿਹਾ ਕੋਈ ਗੱਲ ਨਹੀਂ ਸਵੇਰੇ ਗੱਲ ਕਰਾਂਗੇ ਡੈਡੀ ਉਹ ਨਹੀਂ ਕਹਿੰਦੇ ਆਪਾਂ ਗੱਲ ਕਰਾਂਗੇ بس ਇੰਨੀ ਗੱਲ ਹੋਈ ਫੋਨ ਤੇ ਕੌਣ ਤਾਂ ਮੈਂ ਕਹਿੰਦਾ ਰੋਜ਼ ਤਾਂ ਹੀ ਰਾਣਾ ਤੇ ਥਾਣਾ ਕਿਹੜਾ ਲੱਗਦਾ ਤੁਹਾਨੂੰ ਸਾਨੂੰ ਹਰਿਆਣਾ ਥਾਣਾ ਜੀ ਤੇ ਕੀ ਪੁਲਿਸ ਅਗੇ ਸੀ ਰਾਤੀ ਮੋਕੇ ਤੇ ਹਾਂ ਜੀ ਮੋਕੇ ਤੇ ਆ ਗਈ ਜੀ ਸੀਸੀਟੀਵੀ ਵੀ ਆਈ ਆ ਹਾਂ ਜੀ ਸਰ ਕੀ ਉਹ ਤੇ ਨਜ਼ਰ ਆ ਰਿਹਾ ਸਰ ਗੋਲੀ ਆ ਰਹੀ ਹੈ ਗੋਲੀ ਮੁੰਡਾ ਚਲਾ ਰਿਹਾ ਐ ਐਂਡ ਤੇ ਮੋਟਰਸਾਈਕਲ ਚਲਾ ਰਿਹਾ ਐ ਦਾਜ ਆ ਰਹੀ ਹੈ ਵਿੱਚ ਕਿੰਨੇ ਮੋਟਰਸਾਈਕਰਰ ਨੇ ਕਿੰਨੇ ਮੁੰਡੇ ਨੇ ਜੀ 12 13 ਮੁੰਡੇ ਸੀਗੇ ਪੰਜ 6 ਮੋਟਰਸਾਈਕਲ ਸੀਗੇ 6 7 ਮੋਟਰਸਾਈਕਲ ਸੀ ਰਾਤ ਕਿੰਨੇ ਵਜੇ ਦੀ ਗੱਲ ਐ ਇਹ ਜੀ 8:55 ਦੇ ਪੂਰੇ ਥਾਣਾ ਕਿਹੜਾ ਲੱਗਦਾ ਤੁਹਾਨੂੰ ਹਰਿਆਣਾ ਥਾਣਾ ਜੀ ਹੁਣ ਪੁਲਿਸ ਆਈ ਐ ਕੀ ਕਰੇ ਪੁਲਿਸ ਕਹਿੰਦੇ ਕਾਰਵਾਈ ਕਰਾਂਗੇ ਆਪਾਂ ਤੁਹਾਨੂੰ ਵਾਫ ਮਿਲੂਗਾ ਤੁਹਾਨੂੰ ਕੀ ਮੰਨ ਕਰਦੇ ਤੁਸੀਂ ਤਾਂ ਤੁਹਾਨੂੰ ਸਾਫ ਮਿਲਨੇ ਚਾਹੀਦਾ ਸਾਨੂੰ ਖਤਰਾ ਇਹਨਾਂ ਤੋਂ ਹੋਈ ਰਾਣੀਤੁਰ ਰੋਜਤੋਂ ਕਦੋਂ ਕਦੋਂ ਰੰਜਿ ਚੱਲੀ ਆ ਰਹੀ ਹੈ ਇਹਨਾਂ ਨਾਲ ਤੁਹਾਡੀ ਤਕਰਾਰ ਸਰ ਪਹਿਲਾਂ ਐ ਨਹੀਂ ਸੀ ਕੱਲ ਦੀ ਗੱਲ ਹੈ ਜੀ ਮੁੰਡੇ ਪਰਸੋਂ ਹੋਈ ਆ ਰਾਤ ਨੂੰ ਉਹਨਾਂ ਮਾੜੀ ਮੋਟੀ ਕਿਹਾ ਹੋਈ ਹੈ ਜੀ ਕੋਈ ਕਹੇ ਨਾ ਸੀ ਮੁੰਡਾ ਮੈਂਟੂ ਹੈ ਜੀ ਸਾਡੇ ਭੂਆ ਦਾ ਜੀ ਉਹਨਾਂ ਹੋਈ ਮਨਕੋਣ ਕਰਨੇ ਸਾਡੇ ਪਰਵਾਤੇ ਜੀ ਮਾਤਾ ਬਾਪੂ ਨਹੀਂ ਆ ਵਾਈਫ ਆ ਰਾਤ ਨੂੰ ਇਹ ਗੱਲ ਹੋਈ ਆ ਤਾਂ ਘਰ ਸਾਰੇ ਸਮਝੇ ਸੀਗੇ ਹਾਂਜੀ ਸਰ ਬਚਾ ਹੋ ਗਿਆ ਲੱਗਿਤਾ ਨਹੀਂ ਕਿ ਨਹੀਂ ਸਰ ਸਰ ਪਿੰਡ ਕਾਂਟੀਆਂ ਦੇ ਵਿੱਚ ਕੋ ਗੋਲੀਆਂ ਦੀ ਵਾਰਦਾਤ ਹੋਈ ਸੀ ਕੀ ਪੂਰਾ ਮੈਟਰ ਆ ਜੀ ਕੀ ਕੁਝ ਸਾਹਮਣੇ ਆਜੇ ਤੱਕ ਇੱਥੇ ਨਾ ਬਚਕੜਾ ਕੱਲ ਆਪਸ ਵਿੱਚ ਹੋਇਆ ਸੀ ਮੋਕੇ ਤੇ ਪੁੱਛਿਆ ਮੁਕੱਦਮੇ ਕਿੱਤੀ ਚੱਲ ਰਹੀ ਹੈ ਲੋਕ ਦੇ ਕਾਰਵਾਈਆਂ ਚ ਲੈ ਲੀ ਕਿੰਨੇ ਗੋਲੀਆਂ ਚੱਲੀਆਂ ਕਿੰਨੀਆਂ ਗੋਲੀਆਂ ਚੱਲੀਆਂ ਸੀ ਬਸ ਇੱਕ ਦਾ ਪਤਾ ਲੱਗਿਆ ਠੀਕ ਹੈ ਜੀ ਕੋਈ ਲੱਗਿਆ ਪਤਾ ਪਛਾਣ ਹੋਈ ਕਿੱਥੋਂ ਕਿੱਥੇ ਕਿਤੇ ਮੁੰਡੇ ਆ ਜਿਹੜੇ ਹਮਲਾਵਰ ਸੀ ਤਫਤੀਸ਼ ਚ ਪਤਾ ਲੱਗੂਗਾ ਸਾਰਾ ਤੇ ਮੈਂ ਮਾਮਲਾ ਦਰਜ ਕਰ ਲਿਆ ਕਿ ਨਹੀਂ ਅਜਾ ਜੀ ਮਾਮਲਾ ਦਰਜ ਕੀਤਾ ਗਿਆ ਕਿਨੇ ਜਾਣਿਆ ਤੇ ਪੂਰੇ ਚਾਰਾਂਗੇ ਤੇ ਕੀਤਾ ਗਿਆ ਸਰਪੰਚ ਦੇ ਕਰੀਬ ਰਣਜੀਤ ਸਿੰਘ ਲੱਗੇ ਨਹੀਂ ਮੜੀ ਮੋਟੀ ਆਪਸ ਵਿੱਚ ਝਗੜਾ ਕਰੇ ਝਗੜਾ ਸੀ ਇਹਨਾਂ ਦਾ ਆਸ ਤੇ ਲੱਗੀ ਤਾਂ ਨਹੀਂ ਕਿਸੇ ਦੇ ਗੋਲੀ ਗਾਲੀ ਨਹੀਂ ਬਿਲਕੁਲ ਨਹੀਂ ਲੱਗੀ ਬਿਲਕੁਲ ਠੀਕ ਠਾਕ ਹੈ ਠੀਕ ਹੈ ਜੀ ਪੰਡਿਤ ਅਮਕੀਸ਼ਰਮਾ ਤੰਤਰ ਮੰਤਰ ਕਾਲ ਸ਼ਕਤੀਆਂ ਤੇ ਕਾਲੇ ਇਲਮ ਦੇ ਬੇताज बादशाह ਹਰ ਸਮੱਸਿਆ ਦਾ ਗਰੰਟੀ ਨਾਲ ਹੱਲ ਸੁਮਾਦਨ ਕਰਵਾਓ ਬਸ਼ਗਲ ਕਰਨਾ ਜਾਂ ਤੜਵਾਣਾ ਲਵ ਮੈਰਿਜ ਮਨ ਚਾਹ ਪਿਆਰ ਕਰਜ਼ਾ ਮੁਕਤੀ ਪੀਆਰ ਪ੍ਰੋਬਲਮ ਘਰ ਚ ਕਲੇਸ਼ ਸੋਤਨ ਦੁਸ਼ਮਣ ਤੋਂ ਛੁਟਕਾਰਾ ਨਸ਼ੇ ਦੀ ਲਤ ਬੇਔਲਾਦ ਬੱਚਿਆਂ ਦਾ ਕਹਿਨੇ ਤੋਂ ਬਾਅਦ ਵਿਆਹ ਚ ਰੁਕਾਵਟ ਤਲਾਕ ਕੇਸ ਕੀਤਾ ਕਰਾਇਆ ਪਿਆਰ ਚ ਰੁਕਾਵਟ ਹਰ ਸਮੱਸਿਆ ਦੇ ਹੱਲ ਦੇ ਲਈ ਇੱਕ ਵਾਰ ਜਰੂਰ ਫੋਨ ਕਰੋ